ਅੱਜ ਤਾਂ ਸ਼ੰਭੂ ਤੇ ਰੋਕੀ ਬੈਠੇ, ਦਿੱਲੀ ਵੱਲ ਨੂੰ ਤਾਂ ਬਾਈ ਆਪਾਂ ਫੇਰ ਹੀ ਜਾਵਾਂਗੇ ਜੇ ਸਾਰੇ ਇਕੱਠੇ ਹੋਵਾਂਗੇ।
ਜੇ ਕੋਈ ਟੱਪਣ ਦੇਊਗਾ।
ਅਸਲ ਬਾਈ ਜਿੰਨਾ ਚਿਰ ਦੂਜੀਆਂ ਜਥੇਬੰਦੀਆਂ ਨਹੀਂ ਉੱਠਦੀਆਂ ਜਾਂ ਜਿੰਨਾ ਚਿਰ ਲੋਕ ਨਹੀਂ ਆਮ ਉੱਠਦੇ, ਇੰਨਾ ਚਿਰ ਗੱਲ ਬਣਨੀ।
ਲੋਕ ਤਾਂ ਮਰੀ ਜਾਂਦੇ ਭਰਾਵਾ ਉੱਥੇ, ਹੁਣ ਮਰ ਤਾਂ ਗਿਆ ਆ।
ਲੋਕ ਤਾਂ ਯਾਰ ਹਿੰਮਤ ਕਰੀ ਜਾਂਦੇ ਆ, ਜਥੇਬੰਦੀਆਂ ਜਿਹੜੀਆਂ ਜਥੇਬੰਦੀਆਂ ਦਾ ਚਲੋ ਅੱਡੋ ਅੱਡ ਆਪਦੀਆਂ।
ਜਥੇਬੰਦੀਆਂ ਤਾਂ ਝਾਕੀ ਜਾਓ ਇੱਕ ਦੂਜੇ ਕੰਨੀ, ਆਮ ਬੰਦੇ ਤਾਂ ਮਰੀ ਜਾਂਦੇ ਉੱਥੇ ਹੈ।
ਨਹੀਂ ਐਵੇਂ ਸ਼ਿਰ ਗਿਆ
ਨਹੀਂ ਬਾਈ, ਜਥੇਬੰਦੀਆਂ ਤੈਨੂੰ ਵੀ ਪਤਾ ਉਹ
ਮਰ ਤਾਂ ਗਿਆ ਬੱਲੋ ਦਾ
ਦੂਜੇ ਵੱਡੇ ਵੱਡੇ
ਕ੍ਰੈਡਿਟ ਦੀਆਂ ਭੁੱਖੀਆਂ ਨੇ।
ਹਾਂ, ਪਿਛਲੇ
ਬੱਬੂ ਤੁਰੇ ਫਿਰਦੇ
ਹੁਣ
ਕਿਹੜੇ ਵੀ ਐਂ ਕਰਿਆ ਸੀ,
ਆ।
ਉਹਨਾਂ ਨੂੰ ਆਇਆ ਵੀ ਜੇ ਅਸੀਂ ਤੁਰਦੇ ਆ ਯਾਰ ਕ੍ਰੈਡਿਟ ਡੱਲੇਵਾਲ ਨੂੰ ਨਾ ਆ ਜੇ, ਪੰਧੇਰ ਨੂੰ ਨਾ ਆ ਜੇ।
ਉਦਾਂ ਜਾਣਗੇ ਸਟੇਜ ਤੇ ਸਾਰੇ ਜਾ ਵੜਦੇ ਬਾਈ ਯਾਰ।
ਬਾਈ ਸਭ ਤੋਂ ਵੱਡੀ ਬਿਮਾਰੀ ਪੰਜਾਬ 'ਚ ਇਹ ਹੋਈ ਖੜੀ ਆ ਵੀ
ਹਾਂ, ਸ਼ਿਰ ਬਾਬਾ ਫੇਰ ਤਾਂ ਜਾਣੇ ਤੇਰੀ ਗੱਲ ਪੱਕੇ ਸੋਲਾਂ ਨੇ, ਵੱਡੇ ਬੱਬੂ ਤਾਂ ਤੁਰੇ ਫਿਰਦੇ ਪਾਸੇ।
ਬਹਿ ਜਾ ਬਾਈ, ਬਹਿ ਜਾ, ਬਹਿ ਜਾ ਬਾਈ, ਬਹਿ ਜਾ, ਬਹਿ ਕੇ ਕਰ ਲੈ, ਬਹਿ ਜਾ,
ਕਿਵੇਂ ਯਾਰ ਟੱਪ ਜਾਣ ਦੇ, ਫੇਰ ਕੀ ਉਹਨਾਂ ਨਾਰਮਲ ਗੱਲਾਂ ਬਣ ਜਾਣਗੀਆਂ, ਫੇਰ ਕੀ
ਪਤਾ ਨਹੀਂ
ਬਹਿ ਜਾ। ਅਸਲ ਤਾਂ ਜਿਹੜੀਆਂ ਜਥੇਬੰਦੀਆਂ ਇੱਥੇ ਬੈਠੀਆਂ ਨੇ ਨਾ, ਉਹਨਾਂ ਦਾ ਫਰਜ਼ ਇਹ ਬਣਦਾ ਵੀ ਇਸ ਵੇਲੇ ਹੁਣ ਸਾਰੇ ਉਹ ਉੱਠ ਕੇ ਨਾਲ ਖੜਨ।
ਉਹਦੇ ਵਿੱਚ ਬਈ ਇਹ ਆ ਨਾ, ਫਿਰ ਤੁਸੀਂ ਉਹਦੇ ਵਿੱਚ ਇੱਕ ਕੜੀ ਬਣ ਜਾਓ ਵੀ ਚਲੋ ਉਹ ਤਾਂ ਕਹਿੰਦੇ ਸਾਨੂੰ ਉਹ ਨਹੀਂ ਬੁਲਾਉਂਦਾ ਡੱਲੇਵਾਲ, ਉਹ ਕਹਿੰਦਾ ਪਤੰਦਰ ਵੀ ਮੇਰੇ ਕਿਹੜਾ ਮੁੰਡੇ ਦਾ ਵਿਆਹ, ਉਹਦਾ ਇੱਕ ਅੱਧਾ ਮਤਲਬ ਕਾਕਾ ਕੋਡੇ ਵਰਗਾ ਕਹਿ ਦਿੰਦਾ ਵੀ ਉਹ ਡੱਲੇਵਾਲ ਦੇ ਕਿਹੜਾ ਮੁੰਡੇ ਦਾ ਵਿਆਹ। ਵੀ ਤੁਸੀਂ ਉਹਦੇ 'ਚ ਇੱਕ ਕੜੀ ਬਣ ਕੇ ਉਹਨਾਂ ਨੂੰ ਕਹਿੰਦੇ ਯਾਰ ਅਸੀਂ ਸੱਦਾ ਦਿੰਦੇ ਹਾਂ, ਤੁਸੀਂ ਆ ਜਾਓ। ਵੀ ਕੋਈ ਦੇਖੋ ਆਖਰ ਉੱਤੇ ਆਪਾਂ ਵੀ ਉਹਨਾਂ ਨਾਲ ਗੋਲੀ ਛੇਕੇ ਨਾਲ ਤਾਂ ਲੜ ਨਹੀਂ ਸਕਦੇ, ਆਪਾਂ ਲੜ ਸਕਦੇ ਉਹਨਾਂ ਨਾਲ ਇਕੱਠ ਵੱਧ ਤੋਂ ਵੱਧ ਕਰਕੇ। ਆਪਣਾ ਇਕੱਠ ਹੀ ਸਭ ਤੋਂ ਵੱਡਾ ਇੱਕ ਆ ਜਿਹੜਾ, ਇਹੀ ਚੀਜ਼ ਆਪਾਂ ਉੱਥੇ ਆਪਣਾ ਹਥਿਆਰ ਹੈਗਾ ਮੇਨ।
ਇਕੱਠ ਤਾਂ ਬਾਈ ਦੇਖੋ ਜਿੰਨਾ ਚਿਰ ਸਾਰਾ ਪੰਜਾਬ ਜਾਂ ਨਾਲ ਹਰਿਆਣਾ, ਹਰਿਆਣਾ ਦਾ ਉਹਨੇ ਉੱਠਣ ਦਿੱਤੇ ਹੀ ਨਹੀਂ।
ਨਹੀਂ ਹਰਿਆਣਾ ਦਾ ਬਾਈ ਘਰ ਘਰ ਅਗਲਿਆਂ ਨੇ ਧਮਕੀਆਂ ਦੇਤੀਆਂ।
ਹਰਿਆਣਾ ਕਹਿੰਦਾ ਦੱਬ ਲਿਆ। ਅੱਜ ਉਹਨਾਂ ਦਾ ਹਰਿਆਣੇ ਦਾ ਬਿਆਨ ਸੀਗਾ, ਪੁਲਿਸ ਦਾ ਟਵੀਟ ਕੀਤਾ ਵੀ ਅਸੀਂ ਕਿਸਾਨਾਂ ਤੇ ਐਨ ਐਸ ਏ ਲਾਵਾਂਗੇ, ਪਰ ਨਾਲ ਦੀ ਨਾਲ ਜਦੋਂ ਵਿਧਾਨ ਸਭਾ 'ਚ ਮੁੱਦਾ ਉੱਠਿਆ, ਉਹ ਨਾਲ ਦੀ ਨਾਲ ਟਵੀਟ ਵੀ ਡਿਲੀਟ ਕਰ ਗਏ ਤੇ ਨਾਲ ਦੀ ਨਾਲ ਮੁੱਕਰ ਵੀ ਗਏ। ਤੇ ਇਹ ਹੁਣ ਮਸਲਾ ਇਹ ਹੋਇਆ ਖੜਾ ਵੀ ਸਾਰੀਆਂ ਉਹੀ ਤੁਹਾਡੇ ਵਾਲੀ ਗੱਲ ਵੀ ਜਥੇਬੰਦੀਆਂ ਜਾਂ ਧਿਰਾਂ ਹੀ ਇੰਨੀਆਂ ਬਣੀਆਂ ਖੜੀਆਂ ਨੇ। ਹੁਣ ਮਸਲਾ ਤਾਂ ਧਿਰਾਂ ਦਾ ਤਾਂ ਹੈ ਨਹੀਂ, ਮਸਲਾ ਤਾਂ ਹੋਂਦ ਦਾ ਹੈ। ਮਸਲਾ ਤਾਂ ਜਿਹੜਾ ਹੁਣ ਬਣ ਗਿਆ ਵੀ ਕੱਲੀਆਂ ਨਾ ਐਮ ਐਸ ਪੀਆਂ ਦਾ, ਨਾ ਕੱਲੀ ਕਿਸਾਨੀ ਦਾ ਮਸਲਾ।
ਜਥੇਬੰਦੀਆਂ ਤਾਂ ਫਿਰ ਐਮਐਸਪੀ ਤੇ ਖੜੀਆਂ, ਇਹ ਵੀ ਸੱਚਾਈ ਆ ਨਾ।
ਇਹ ਤਾਂ ਬਾਈ ਪਹਿਲਾਂ ਦੀਪ ਸਿੱਧੂ ਇਹੀ ਗੱਲਾਂ ਦਾ ਕਰਦਾ ਰਿਹਾ, ਉਦੋਂ ਉਹਦੀਆਂ ਲੱਤਾਂ ਖਿੱਚਣ ਤੇ ਆਪਾਂ ਹੀ ਮੂਹਰੇ ਸੀਗੇ ਸਾਰੇ, ਉਦੋਂ ਉਹਨੂੰ ਚੁੰਮਣ ਤੱਕ ਜਾਂਦੇ ਸੀਗੇ ਨਾ।
ਤੁਸੀਂ ਬਣੋ ਨਾ ਕੜੀ ਇਸ ਗੱਲ ਦੀ ਵੀ ਅਸੀਂ ਯਾਰ ਦੂਜੀਆਂ ਜਥੇਬੰਦੀਆਂ ਨੂੰ ਕਹਿੰਦੇ ਵੀ ਤੁਰੋ, ਇਹਦੇ 'ਚ ਤਾਂ ਵਧੀਆ ਗੱਲ ਆ। ਤੁਸੀਂ ਇੱਕ ਤੁਰਦੇ ਫਿਰਦੇ ਬੰਦੇ ਤੁਸੀਂ ਕਹੋ।
ਨਹੀਂ, ਅਸੀਂ ਤਾਂ ਬਾਈ ਕਿਹਾ ਸਾਰਿਆਂ ਨੂੰ, ਅਸੀਂ ਤਾਂ ਹਮੇਸ਼ਾ ਇਹੀ ਹੋਕਾ ਦਿੱਤਾ। ਤੁਸੀਂ ਦੇਖੋ ਵੀ ਛੱਬੀ ਜਨਵਰੀ ਤੋਂ ਬਾਅਦ ਸਤਾਈ ਨੂੰ ਸਾਨੂੰ ਤਾਂ ਸਟੇਜ ਤੋਂ ਗਦਾਰ ਤੱਕ ਲਾਮਤਾ ਸੀ, ਹੈ ਨਾ। ਅਸੀਂ ਤਾਂ ਫੇਰ ਨਹੀਂ ਕਦੇ ਜ਼ਿਕਰ ਕੀਤਾ, ਕਦੇ ਨਾ ਕਦੇ ਗਿਲਾ, ਨਾ ਕਦੇ ਬਿਆਨ ਦਿੱਤਾ ਵੀ ਅਸੀਂ ਕਿਸੇ ਦੇ ਖਿਲਾਫ। ਅਸੀਂ ਤਾਂ ਅੱਜ ਵੀ ਕਹਿੰਦੇ ਹਾਂ ਵੀ ਜਿੰਨਾ ਚਿਰ ਪੰਜਾਬ ਧੜੇਬਾਜ਼ੀਆਂ ਛੱਡ ਕੇ ਇਕੱਠਾ ਨਹੀਂ ਹੁੰਦਾ, ਮਸਲੇ ਦਾ ਹੱਲ ਨਹੀਂ।
ਉਹ ਯਾਰ ਬਾਈ ਗਦਾਰ ਕਹਿਣ ਵਾਲੇ ਤਾਂ ਅੱਜ ਵੀ ਸਟੇਜਾਂ ਤੇ ਫਿਰਦੇ ਨਾ, ਰੌਲਾ ਤਾਂ ਉਹੀ ਪੈਂਦਾ ਹੈ।
ਹਾਂ, ਹੁਣ ਹੁਣ ਕਿਹੜਾ ਇਹ ਨਹੀਂ, ਉਹ ਤਾਂ ਹੁਣ ਵੀ ਮੂਹਰੇ ਆ ਬਾਈ ਯਾਰ।
ਹਾਂ ਉਹ ਜਿਹੜੇ ਜਾਨਾਂ ਕਮਾਉਣ ਵਾਲੇ ਹੀਰੇ ਸੀ ਉਹ ਵੀ ਵਗ ਗਏ।
ਉਹੀ ਮੂਹਰੇ ਰਹਿਣਗੇ ਨਾਲ ਇਹ ਵੀ ਦੇਖ ਲਓ।
ਅਸਲ ਜਿੰਨਾ ਚਿਰ ਅਸੀਂ ਇਹੀ ਸੋਚ ਤੇ ਲੱਗੇ ਰਹਾਂਗੇ ਵੀ ਸੱਜੇ ਪੱਖੀ ਆ, ਕੋਈ ਕਹੂ ਮੈਂ ਖੱਬੇ ਪੱਖੀ ਆ, ਕੋਈ ਕਹੂ ਮੈਂ ਪੰਥਕ ਧਿਰ ਵਾਲੇ ਪਾਸੇ ਆ, ਕੋਈ ਕਹੂ ਮੈਂ ਕਬਰ ਵਾਲੇ ਪਾਸੇ ਆ, ਹੱਲ ਨਹੀਂ ਹੋਣੇ ਬਾਈ। ਮਸਲਾ ਹੈ ਕਿੰਨੇ ਕੁ ਛੱਡ ਜੇ ਗੱਲ ਕਰ ਲੈ ਪੂਰੀ ਹੋ ਲੈਂਦੇ।
ਇੱਕ ਪਾਸੇ ਹੋ ਕੇ ਚੱਲਣਾ ਪਊ ਬਾਈ ਯਾਰ। ਜਦੋਂ ਆਪਾਂ ਐਂ ਕਰਦੇ ਆ ਨਾ ਵੀ ਇੱਕ ਮੈਂ ਖੱਬੇ ਬੱਖੀਆਂ ਮੈਂ ਸੱਜੇ, ਆਪਣੇ ਬੰਦੇ ਦਾ ਕੰਮ ਕੀ ਆ, ਜੇ ਤੇ ਮੇਰੀ ਚੜ੍ਹਾਈ ਆ ਤਾਂ ਮੇਰੇ ਕੰਨੀ ਆ, ਤੇਰੀ ਚੜ੍ਹਾਈ ਆ ਤਾਂ ਤੇਰੇ ਕੰਨੀ ਆ। ਉਹੀ ਪੱਗ ਲਾ ਕੇ ਵੀ ਵਗ ਜਾਂਦੇ ਤੇ ਬੰਨ ਕੇ ਵੀ ਵਗ ਜਾਂਦੇ, ਬੰਦਾ ਦਿੰਦੇ ਵੀ ਇਕੱਠ ਕੇ ਜਾ।
ਅਸਲ ਬਾਈ ਐ ਨਹੀਂ, ਅਸਲ ਤਾਂ ਸਮਰਪਿਤ, ਦੇਖੋ ਮੇਰੀ ਗੱਲ ਸੁਣੋ, ਤੁਹਾਨੂੰ ਸਮਰਪਿਤ ਹੋਣਾ ਪੈਣਾ ਪੰਜਾਬ ਨੂੰ।
ਜਾਂ ਤਾਂ ਇੱਕ ਪਾਸੇ ਖੜੋਗੇ ਤਾਂ ਚੱਲੂਗਾ ਕੰਮ, ਨਹੀਂ ਚੱਲਦਾ ਨਹੀਂ। ਹਾਂ ਵੀਰੇ
ਪੰਜਾਬ ਲਈ ਲੜਨ ਵਾਲੀ ਧਿਰ ਕਿਹੜੀ ਹੈ, ਉਹਦੀ ਵਿਚਾਰਧਾਰਾ ਕਿਹੜੀ ਹੈ, ਇੱਕ ਅੱਡ ਗੱਲ ਹੈ। ਪਰ ਲੜ ਰਹੀਆਂ ਜਿਹੜੀਆਂ ਵੀ ਧਿਰਾਂ, ਅਸੀਂ ਉਹਨਾਂ ਦੇ ਖਿਲਾਫ ਨਾ ਮੋਰਚਾ ਖੋਲ੍ਹੀਏ। ਅਸੀਂ ਕੀ ਕਰਦੇ ਹਾਂ, ਅਸੀਂ ਆਪਦੀਆਂ ਧਿਰਾਂ ਦੇ ਖਿਲਾਫ ਹੀ ਮੋਰਚੇ ਖੋਲ੍ਹ ਲੈਂਦੇ ਹਾਂ। ਸਾਡਾ ਜਿਹੜਾ ਮੂੰਹ ਦਿੱਲੀ ਵੱਲ ਨੂੰ ਹੋਣਾ ਚਾਹੀਦਾ, ਉਹ ਆਪਦੇ ਬੰਦਿਆਂ ਵੱਲ ਹੀ ਹੋ ਜਾਂਦਾ।
ਬਈ, ਉਹ ਸਾਰੇ ਏਜੰਸੀਆਂ ਦੇ ਬੰਦੇ ਹੁੰਦੇ ਨੇ, ਉਹਨਾਂ ਨੂੰ ਕਹਿ ਕੇ ਕਰਵਾ ਦਿੰਦੇ ਆ ਉਹ। ਅਗਲਾ ਮੈਨੂੰ ਉਹਨੇ ਖਰੀਦਿਆ ਹੋਇਆ ਨਾ, ਅਗਲਾ ਕਹਿੰਦਾ ਦੂਜਾ ਬੰਦਾ ਵੀ ਉਹਦਾ ਖਰੀਦਿਆ।
ਇਹਦੇ 'ਚ ਵੀ ਬਾਈ ਨਾ ਯਾਰ ਉਹ ਗੱਲਾਂ ਆਪਾਂ ਵੈਸੇ ਉਹ ਸਵਾਲ ਜਵਾਬ ਮੈਨੂੰ ਲੱਗਦਾ ਵੀ ਚਲੋ ਜੇ ਤੁਸੀਂ ਜ਼ਿਆਦਾ ਇਕੱਠ ਚ ਹੁੰਦੇ ਤਾਂ ਅਸੀਂ ਨਾ ਕਰਦੇ। ਮੈਂ ਕਹਿੰਦਾ ਉਹ ਛੋਟੀਆਂ ਗੱਲਾਂ ਤੇ ਜਦੋਂ ਆਪਾਂ ਉਤਰ ਆਏ, ਸਪੋਜ਼ ਕਰੋ ਵੀ ਕਿਸੇ ਟਾਈਮ ਆਪਾਂ ਵੀ ਸਿੱਧੂ ਦੀਪ ਦੀਪ ਸਿੱਧੂ ਨੂੰ ਆਪਾਂ ਕਹਿੰਦੇ ਹੁੰਦੇ ਸੀ,
ਆਪਾਂ ਤਾਂ ਆਪ ਗਦਾਰ ਕਹਿੰਦੇ ਰਹੇ ਬਈ, ਮੈਂ ਕਹਿੰਦਾ ਰਿਹਾ, ਪਰ ਬਾਅਦ ਚ ਉਹ ਸਹੀ ਬੰਦਾ ਸੀ ਕਿ ਨਹੀਂ ਸੀ?
ਨਹੀਂ, ਅਸੀਂ ਤਾਂ ਗਦਾਰ ਦੇਖੋ ਕਿਹਾ ਨਹੀਂ ਦੀਪ,
ਨਹੀਂ, ਜਦੋਂ ਸ਼ੁਰੂ ਚ ਆਪਾਂ ਤਾਂ ਆਪਦੀ ਗੱਲ ਦੱਸਦੇ,
ਨਹੀਂ ਗਦਾਰ ਨਹੀਂ ਤੁਸੀਂ ਕਿਹਾ, ਤੁਸੀਂ ਉਹਨਾਂ ਨੂੰ
ਤਾਂ
ਜਦੋਂ ਬੀਜੇਪੀ ਦੀ ਚੋਣ ਲੜ ਕੇ ਆਏ।
ਮਤਲਬ ਕਾਫੀ ਉਹ ਗੱਲਾਂ ਕਰਾਂਗੇ ਵੀ ਤੁਸੀਂ ਯਾਰ ਲਗਜ਼ਰੀ ਜ਼ਿੰਦਗੀ ਛੱਡ ਕੇ ਕੀ ਸਾਨ ਕਰਦੇ ਹੋ।
ਹਾਂ,
ਉਹ ਅਗਲਾ ਕੱਲ ਨੂੰ ਕਹਿ ਦੂਗਾ ਯਾਰ ਫਿਰ ਲੱਖਾ ਐ ਕਰਦਾ ਉਹ, ਕਿੰਤੂ ਪਰੰਤੂ ਤੁਹਾਡੇ ਵਾਲੇ ਸਵਾਲਾਂ ਦੇ ਜਵਾਬ ਹੀ ਜੇ ਅਸੀਂ ਪੁੱਛਣ ਲੱਗ ਜੀਗਾ ਤਾਂ ਹਜ਼ਾਰਾਂ ਨੂੰ।
ਇਹ ਤਾਂ ਬਾਈ ਸਵਾਲ, ਇਹ ਸਵਾਲ ਤਾਂ ਤਰਕ ਤੇ ਬਤਰਕ ਜਿੰਨਾ ਮਰਜ਼ੀ ਬਾਈ ਆਪਾਂ ਕਰੀ ਜਾਈਏ, ਠੀਕ ਹੈ ਨਾ।
ਮੈਂ ਕਹਿੰਦਾ ਤੁਸੀਂ ਦੇ ਹੀ ਨਹੀਂ ਪਾਓਗੇ ਸਵਾਲ। ਮੈਂ ਕਹਿੰਦਾ ਵਾਅਦਾ ਕਰਕੇ ਤੇ ਇੰਨੇ ਬੰਦਿਆਂ ਦੇ ਸਵਾਲ ਦਾ ਜਵਾਬ ਦੇ ਦੂੰ।
ਇਹ ਮੁੱਕਦੇ ਹੀ ਨਹੀਂ ਬਈ।
ਨਹੀਂ ਉਹ ਕੋਸ਼ਿਸ਼ ਆਪਾਂ ਵੀ ਕਰੀਏ ਨਾ ਵੀ ਆਪਾਂ ਕਿਸੇ ਦੇ ਨੂੰ ਨਾ ਯਾਰ ਜੇ ਚੰਗਾ ਸੀ ਉਹਨੂੰ ਚੰਗਾ ਹੀ ਅੱਜ ਤੱਕ ਕਹਿੰਦੇ ਰਹਿੰਦੇ।
ਇੱਕ ਇਧਰ
ਜਦੋਂ ਆਪਾਂ ਅੱਜ ਵੀ ਕਈ ਵਾਰੀ ਉਹ ਸੋਸ਼ਲ ਮੀਡੀਆ ਤੇ ਕੋਈ ਆ ਜਾਂਦੀ ਆ ਤਾਂ ਉਹਦਾ ਦੁੱਖ ਤਾਂ ਯਾਰ ਆਉਂਦਾ ਹੀ ਆ ਵੀ ਉਹ ਬੰਦਾ ਬਹੁਤ ਹੀ ਵਧੀਆ ਪੜ੍ਹਿਆ ਲਿਖਿਆ ਬਾਕੀ ਲਗਜ਼ਰੀ ਜ਼ਿੰਦਗੀ ਛੱਡ ਕੇ ਆਇਆ ਸੀ ਪੰਜਾਬ ਖਾਤਰੇ, ਜੇ ਕੋਈ ਦੋ ਰਾਏ ਨਹੀਂ।
ਬਾਈ ਜੀ ਸਾਰਾ ਕੁਝ ਛੱਡ ਕੇ ਆਇਆ ਹੋਇਆ ਬੰਦਾ ਸੀ ਉਹ, ਇਕੱਲਾ ਹੀ ਬੰਦਾ ਜਿਹੜਾ ਪੰਜਾਬ ਪਿੱਛੇ ਲੜਦਾ ਸੀਗਾ।
ਤੁਸੀਂ ਬਾਈ ਇਹ ਦੇਖੋ ਫਿਰ ਮੇਰੀ ਗੱਲ ਸੁਣੋ, ਉਹਨੇ ਵਾਰਸ ਪੰਜਾਬ ਦੀ ਜਥੇਬੰਦੀ ਦਾ ਐਲਾਨ ਕੀਤਾ, ਫਤਿਹਗੜ੍ਹ ਸਾਹਿਬ ਉਹਨੇ ਇਕੱਠ
ਬਾਕੀ ਸਾਰੇ ਬਈ ਯਾਰ ਕੋਈ ਐਮ ਐਲ ਏ ਬਣਨਾ, ਕਿਸੇ ਨੇ ਕੁਛ ਬਣਨਾ,
ਠੀਕ ਆ,
ਢਾਈ ਸੌ ਬੰਦਾ ਨਹੀਂ ਇਕੱਠਾ।
ਗਿਆ ਹੀ ਨਹੀਂ ਕੋਈ।
ਆ ਜਿੱਦੇ ਉਹ ਮਰ ਗਿਆ ਢਾਈ ਲੱਖ ਬੰਦਾ ਇਕੱਠਾ ਹੋ ਗਿਆ। ਹੁਣ ਅੰਮ੍ਰਿਤਪਾਲ ਆ, ਅੰਮ੍ਰਿਤਪਾਲ ਦੁਬਈ ਤੋਂ ਛੱਡ ਕੇ ਇੱਥੇ ਆਇਆ, ਮਿੱਟੀ ਦਾ ਪ੍ਰਚਾਰ ਵੀ ਕੀਤਾ, ਅੱਛਾ ਉਹਨੇ ਨਸ਼ੇ ਵੀ ਛੁਡਾਏ, ਮਾਹੌਲ ਵੀ ਸਿਰਜਿਆ ਪੰਜਾਬ 'ਚ। ਜਿੱਦੇ ਐਨ ਐਸ ਏ ਲਾਗੀ ਚੱਕ ਕੇ ਜੇਲ੍ਹ ਸਿੜਤਾ। ਅਸੀਂ ਦੋ ਇਕੱਠ ਰੱਖੇ ਹਾਜੀ ਰਤਨ ਬਠਿੰਡੇ ਗੁਰਦੁਆਰੇ, ਇੱਕੀ ਮਾਰਚ ਨੂੰ ਤੇ ਤੇਈ ਮਾਰਚ ਨੂੰ, ਨੈੱਟ ਬੰਦ ਸੀ। ਫੋਨ ਕੀਤੇ ਘੱਟੋ ਘੱਟ ਮੈਂ ਪੰਜ ਸੌ ਬੰਦੇ ਨੂੰ ਫੋਨ ਕੀਤਾ ਹੋਵੇ ਆ ਜਾਓ ਆ ਜਾਓ, ਤੇ ਬੰਦੇ ਪੰਜਾਹ ਨਹੀਂ ਇਕੱਠੇ ਹੋਏ। ਹਰੀ ਕੇ ਪੱਤਨ ਲੋਕਾਂ ਦਾ ਇਕੱਠ ਹੋ ਗਿਆ।
ਉਹਨੇ ਆਇਆ
ਕੀ ਹਾਲ ਕੀ ਹਾਲ ਹੈ ਵੀਰੇ?
ਉਹ ਫਿਰ
ਉਹਨੇ ਨੂੰ
ਉਹ ਤੋਂ ਹੋਰ ਚੱਕ ਲਿਓ।
ਉਹ ਮੈਂ ਕਿਹਾ ਕੋਈ ਗੱਲ ਆ, ਫਿਰ ਕੀ ਹੋਇਆ?
ਅੱਛਾ, ਬੰਦੇ ਉੱਥੇ ਵੀ ਨਹੀਂ ਇਕੱਠੇ ਹੋਏ। ਹੁਣ ਬੰਦੇ ਅੱਜ ਵੀ ਮੰਨ ਲਓ ਭੁੱਖ ਹੜਤਾਲ ਤੇ ਬੈਠਿਆਂ ਨੂੰ ਹਫ਼ਤਾ ਹੋ ਗਿਆ, ਉਹਦਾ ਪਰਿਵਾਰ ਵੀ ਹੈਗਾ, ਬਾਕੀ ਪੱਚੀ ਤੀਹ ਸਿੰਘ ਹੋਰ ਵੀ ਬੈਠੇ ਨੇ।
ਆ ਜਾ ਬੰਦੀਪ।
ਕੀ ਹਾਲ ਆ?
ਆਓ ਜੀ ਆਓ, ਬੈਠੋ।
ਕੀ ਹਾਲ ਹੈ? ਆ ਲਓ ਕੁਰਸੀਆਂ ਲੈ ਜਾਓ।
ਉਹ ਚੱਕ ਲਿਓ ਮੇਜ਼ ਤੇ ਬਥੇਰੇ ਪਈ ਅੱਜ।
ਬਾਬਾ ਕੋਈ ਨਹੀਂ,
ਆ ਜਾ ਸਰਪੰਚਾ, ਬਹਿ ਜਾ। ਓਏ ਆ ਜਾ, ਮੈਂ ਤੈਨੂੰ, ਓਏ ਆ ਜਾ।
ਉਹ ਬਹਿ ਜਾ ਬਾਪੂ, ਬਹਿ ਜਾ, ਬਹਿ ਜਾ, ਕੋਈ ਗੱਲ ਨਹੀਂ।
ਆ ਬਾਈ ਬਹਿ ਜਾਓ। ਦੇਖ ਲਓ ਯਾਰ, ਜੇ ਤਾਂ ਅੱਜ ਹੋ ਜੂ ਤਾਂ ਅੱਜ, ਨਹੀਂ ਫਿਰ ਪਰਸੋਂ ਰੱਖ ਲੈਨੇ।
ਅੱਜ ਤਾਂ ਇੰਨੇ ਹੀ ਬੰਦੇ।
ਅਸੀਂ ਤਾਂ ਕੱਲ ਨੂੰ ਇੱਕ ਇਕੱਠ ਰੱਖਿਆ ਅੰਮ੍ਰਿਤਪਾਲ ਵਾਲਾ ਯਾਰ।
ਕੀ ਆਪਣੇ ਪਿੰਡ ਦਾ ਕੀ ਪ੍ਰੋਗਰਾਮ ਹੈ?
ਤੁਹਾਡੇ ਪਿੰਡ ਦਾ ਹੀ ਇੱਕ ਤਾਂ ਅੰਮ੍ਰਿਤਪਾਲ ਵਾਲਾ ਇਕੱਠ ਆ, ਕੱਲ ਨੂੰ ਅੰਮ੍ਰਿਤਸਰ ਜਾਣਾ ਵੀ ਜਿੰਨੇ ਕੁ ਜਾ ਸਕਦੇ ਆ, ਆਪਣਾ ਫਰਜ਼ ਬਣਦਾ। ਹੁਣ ਚਲੋ ਉਹ ਭੁੱਖ ਹੜਤਾਲ ਤੇ ਬੈਠੇ ਆ, ਇੱਕ ਤਾਂ ਮੋਰਚੇ ਵਾਲਾ ਹੀ ਆ। ਇਹ ਕਹਿੰਦੇ ਪਹਿਲਾਂ ਦੱਸਿਆ ਨੇ ਸਾਨੂੰ ਜੱਗੀ ਕੋਟ ਫੱਤਾ, ਕਹਿੰਦਾ ਯਾਰ ਅਸੀਂ ਤਾਂ ਹੁੱਕੇ ਹੱਕ ਕੇ ਮੈਂ ਤਾਂ ਦਬਾ ਤੇ ਪਿੰਡ 'ਚ।
ਜੱਗੀ ਪਰਮਜੀਤ
ਤੇਰੇ ਆਏ ਤੋਂ ਪਤਾ ਲੱਗਿਆ ਪਰ ਜਾਂ ਇੱਕ ਮੁੰਡਾ ਇੱਥੇ ਖੜਾ
ਮੈਂ ਹੀ ਆਇਆ ਸੀ।
ਜਿਹੜਾ ਉਹ ਫਿਰਦਾ ਉਹ ਸੀਗਾ
ਜੱਗੀ ਦਾ ਜੇ ਗੱਲ ਕਰਦਾ ਆਪਣੇ ਨਾਲ ਹੀ ਕਰਦਾ।
ਪਤਾ ਨਹੀਂ ਯਾਰ, ਉਹ ਤਾਂ ਮੈਨੂੰ ਕਹਿੰਦਾ ਮੈਂ ਹੁੱਕੇ ਦਵਾਏ ਆ।
ਨਹੀਂ,
ਕੱਲਾ ਯੂਨੀਅਨ ਦੇ ਹੀ ਬੋਲੇ ਸੀਗੇ ਜੀ, ਯੂਨੀਅਨ ਦਾ ਯੂਨੀਅਨ ਦਾ ਇਕੱਠ ਬੋਲੇ ਸੀ, ਉਹ ਉਹ ਆ ਕੇ ਹਟੇ ਅੱਜ ਪਹਿਲਾਂ।
ਯੂਨੀਅਨ ਦੇ
ਹੂੰ
ਆਹ ਤਾਂ ਉਹੀ ਭਰ ਜਾਂਦਾ ਖੂਹ ਦਾ ਉੱਤੇ।
ਯਕੀਨ ਉੱਡੇ ਪਏ ਆ ਬਾਈ, ਕਿਹੜੇ ਗੱਡੀਆਂ ਲੈ ਕੇ ਲੋਕ ਪਹੁੰਚਣਗੇ।
ਵਿਸ਼ਵਾਸ ਨਹੀਂ ਨਾ ਰਿਹਾ।
ਹਾਂ ਹਾਂ,
ਚਲੋ ਉਹਦਾ ਮਾਂ ਪਿਓ ਤਾਂ ਉੱਥੇ ਬੈਠੇ ਹੋਈ ਹੈ।
ਫਿਰ ਆਪਾਂ ਉਹਨਾਂ ਦੇ ਪਰਿਵਾਰਾਂ ਮਗਰ ਤਾਂ ਦੇਖੀਏ ਯਾਰ, ਹਨਾ। ਚੱਲ ਹੁਣ ਜਿਹੜਾ ਬੰਦਾ ਅੰਦਰ ਬੈਠਾ ਉਹ ਤਾਂ ਹੁਣ
ਆਮ ਆਦਮੀ ਨੇ ਨਾ ਲੋਕਾਂ ਦਾ ਬਾਹਲਾ ਵਿਸ਼ਵਾਸ ਤੋੜਿਆ, ਲੋਕਾਂ ਨੇ ਪੂਰਾ ਉਹ ਲਾਤਾ ਸੀਗਾ ਹਨਾ।
ਯਾਰ ਬਾਈ ਗੱਲ ਸੁਣ,
ਉਹ ਵੀ ਭਾਵੇਂ ਜਿਹੜੀਆਂ ਗੱਲਾਂ ਕਰਦੇ ਸੀ ਉੱਥੇ ਹੀ ਫੇਰ ਉਤਰਿਆ।
ਹਰੇਕ ਲੀਡਰ ਤੋਂ ਹੀ ਹੋ ਗਿਆ। ਜਿਹੜਾ ਬੰਦਾ ਵੋਟਾਂ ਚਾਹੁੰਦਾ ਉਹ ਹਰੇਕ ਨਾਲ ਹੀ ਨਫ਼ਰਤ ਆ ਲੋਕਾਂ ਨੂੰ।
ਹਾਂ ਹਾਂ, ਉਹਨਾਂ ਨਾਲ ਸਾਰਿਆਂ ਨਾਲ ਨਫ਼ਰਤ
ਲੋਕਤੰਤਰ 'ਚ, ਡੈਮੋਕ੍ਰੇਸੀ 'ਚ ਹੈ ਨਹੀਂਗਾ।
ਇਹ ਨਫ਼ਰਤ ਬਦਲਾਅ ਨੇ ਨਫ਼ਰਤ ਪੈਦਾ ਕਰਤੀ।
ਬਾਕੀ ਯਾਰ ਦੇਖੋ,
ਹਾਂਜੀ,
ਹਾਂ ਬਈ, ਇਹਨਾਂ ਨਾਲ ਤਾਂ ਹੁਣ ਤਾਂ ਕੋਈ ਤੁਸੀਂ ਚੰਗੀ ਗੱਲ ਵੀ ਕਰ ਲਓ ਨਾ, ਉਸੇ ਨੂੰ ਵੀ ਅਗਲਾ ਕਹਿੰਦਾ ਯਾਰ ਇਹ ਇਹ ਕਿਤੇ ਭੈਣ ਦਾ ਠੱਗ ਹੈ।
ਆਪਣੇ ਬੰਦਿਆਂ ਨੇ ਕਿਹਾ ਵੀ ਦੀਪ ਸਿੱਧੂ ਲਾਲ ਕਿਲੇ ਤੇ ਕਿਵੇਂ ਪਹੁੰਚ ਗਿਆ। ਦੇਖੋ, ਸਵਾਲ ਤਾਂ ਉੱਠਣਗੇ ਪੰਮੇ, ਜੇ ਦੀਪ ਸਿੱਧੂ ਲਾਲ ਕਿਲੇ ਤੇ ਉੱਪੜ ਗਿਆ, ਚਲੋ ਯਾਰ ਉਹਦੇ ਨਾਲ ਤਾਂ ਗਨਮੈਨ ਵੀ ਨਹੀਂ ਸੀ।
ਬਿਲਕੁਲ।
ਹੁਣ ਲੱਖੇ ਦੇ ਸਵਾਲ ਉੱਠਦਾ ਵੀ ਯਾਰ ਕੋਟ ਦਿੱਲੇ ਤੇਰੇ ਨਾਲ ਗਨਮੈਨ ਸੀ, ਤੂੰ ਪਤੰਦਰਾ, ਤੈਨੂੰ ਕਿਸੇ ਨੇ ਰਾਹ 'ਚ ਰੋਕਿਆ ਹੀ ਨਹੀਂ, ਚੱਕਿਆ ਹੀ ਨਹੀਂ।
ਨਹੀਂ ਹੁਣ ਇਹ ਇਹ ਤਾਂ ਇਹ ਤਾਂ ਸਵਾਲ ਤਾਂ ਵੀਰ ਮੇਰਾ, ਮੇਰੀ ਗੱਲ ਬਾਲੇ ਤੁਹਾਡੇ ਪਿੰਡ 'ਚ ਕਹਿ ਦੇਣਗੇ ਇਹ ਝਾੜੂ ਨਾਲ ਆ, ਇਹ ਅੰਦਰ ਖਾਤੇ ਸੈਟਿੰਗ ਆ।
ਦੇਖੋ, ਇਹ ਲੋਕਾਂ ਦੇ ਸਵਾਲ ਆ, ਜੇ ਆਪਾਂ ਸਵਾਲਾਂ ਤੋਂ ਭੱਜਾਂਗੇ ਜਾਂ ਕਹਿ ਦਾਂਗੇ ਫਾਇਰ ਕਰਕੇ ਭੱਜਾਂਗੇ, ਉਹਦਾ ਤਾਂ ਕੋਈ ਫਾਇਦਾ ਨਹੀਂ। ਨਹੀਂ ਨਹੀਂ ਬਾਈ, ਅਸੀਂ ਵੀ ਦੂਜੇ ਹੀ ਆ। ਅਸੀਂ ਕਿਸੇ ਪਾਰਟੀ, ਸਾਰੀਆਂ ਪਾਰਟੀਆਂ ਮੁਰਦਾਬਾਦ ਆ ਯਾਰ, ਅਸੀਂ ਕਿਸੇ ਨੂੰ ਨਹੀਂ ਮੰਨਣ ਵਾਲੇ, ਆਜ਼ਾਦ ਆ।
ਬਾਲੇ ਕਹਿ ਦੇਣਗੇ ਇਹ ਅਕਾਲੀ ਦਲ ਨਾਲ ਆ, ਉਹਨਾਂ ਨੂੰ ਬਾਲੇ ਕਹਿਣਗੇ ਕਾਂਗਰਸ ਨਾਲ ਆ। ਮੂੰਹ ਤਾਂ ਵੀਰ ਮੇਰਾ ਕਿਸੇ ਦਾ ਫੜਿਆ ਹੀ ਨਹੀਂ ਜਾਣਾ।
ਮੈਂ ਕਿਹਾ ਯਾਰ ਸਾਡੇ ਕੰਨੋਂ ਸਾਰੀਆਂ ਪਾਰਟੀਆਂ ਮੁਰਦਾਬਾਦ, ਠੋਕ ਕੇ ਕਹਿੰਦੇ ਤੇ ਸਾਰੇ ਪੇਜਾਂ ਤੇ ਚਲਾ ਲਓ।
ਆਇਓ ਪ੍ਰਧਾਨ, ਬਹਿ ਜਾਓ।
ਅਸੀਂ ਤਾਂ ਆਜ਼ਾਦ ਆ ਬਾਈ ਜੀ, ਕਿਸੇ ਪਾਰਟੀ ਨਾਲ ਸਾਡਾ ਕੋਈ ਲਿੰਕ ਨਹੀਂ।
ਆ ਜਾ, ਆ ਜਾ।
ਅਸੀਂ ਤਾਂ ਇੱਕ ਨਸ਼ਾ ਪਿੰਡ ਬਚਾਓ ਕਮੇਟੀ ਜ਼ਰੂਰ ਬਣਾਈ ਸੀ, ਬਥੇਰਾ ਉਹ ਵੀ ਪੋਸਟ ਕਰੀ ਆ, ਪਰ ਉਹਦੇ 'ਚ ਵੀ ਹੌਲੀ ਹੌਲੀ ਅਸੀਂ ਪਿੱਛੇ ਹੀ ਰਹਿ ਗਏ।
ਨਹੀਂ, ਉਹ ਤਾਂ ਤੁਸੀਂ ਦੇਖੋ ਵੀ ਉਹ ਤਾਂ ਮੈਂ ਜਿੱਦੇ ਬਣੀਆਂ ਕਮੇਟੀਆਂ ਉਹਦੀ ਕਿਹਾ ਸੀ, ਮੈਂ ਕਿਹਾ ਵੱਧ ਤੋਂ ਵੱਧ ਚਾਰ ਛੇ ਮਹੀਨੇ ਚੱਲਣਾ ਕੰਮ। ਸਰਕਾਰਾਂ ਚਾਹੁੰਦੀਆਂ ਨਹੀਂ ਇਹ ਕੰਮ ਚੱਲਣੇ, ਲੋਕਾਂ ਦੀ ਦੁਸ਼ਮਣੀ ਆਪਸ ਵਿੱਚ ਪਵਾਤੀ। ਮੇਰੇ ਪਿੰਡ ਮੇਰੇ ਪਿੰਡ ਵੀ ਮੁੰਡਾ ਇਸ ਚੱਕਰ 'ਚ ਮਰਿਆ ਉਹ।
ਪਾਈਆਂ ਬਾਈ ਪਾਈਆਂ ਨਾ ਬਿਲਕੁਲ।